ਮੈਨੂੰ ਤੁਹਾਡੇ ਅ, ਸਭ ਦੇ ਨਾਲ ਅ, ਇਹ ਗੱਲ ਸ਼ੇਅਰ ਕਰਦਿਆਂ ਅ, ਜਿੱਥੇ ਖੁਸ਼ੀ ਦਾ ਅਹਿਸਾਸ ਹੋ ਰਿਹਾ, ਉੱਥੇ ਨਾਲ ਦੀ ਨਾਲ ਅ, ਮੈਂ ਤੁਹਾਨੂੰ ਸਭ ਨੂੰ ਅ, ਇਸ ਗੱਲ ਤੋਂ ਜਾਣੂ ਕਰਾਉਣਾ ਚਾਹੁੰਦਾ ਕਿ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬੀ ਲੋਕਾਂ ਦੇ ਨਾਲ ਜਿੱਥੇ ਬਾਕੀ ਅ, ਸਵਾਲਾਂ ਦੇ ਉੱਤੇ ਵੱਡੇ ਅ, ਵਾਅਦਿਆਂ ਅ, ਤੋਂ ਬਾਅਦ ਅਮਲ ਚ ਨੂੰ ਲਾਗੂ ਕਰਨ ਦਾ ਅ, ਪਿਛਲੇ ਤਿੰਨ ਸਾਲਾਂ ਦੇ ਦੌਰਾਨ ਕੰਮ ਕੀਤਾ, ਤੇ ਉਹਦੇ ਨਾਲ ਦੀ ਨਾਲ ਅ, ਰੁਜ਼ਗਾਰ ਦੇ ਪੱਖ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਅ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਤੇ ਪੰਜਾਬ ਦੇ ਅੰਦਰ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅ, ਹਰ ਰੋਜ਼ ਕਿਸੇ ਨਾ ਕਿਸੇ ਡਿਪਾਰਟਮੈਂਟ ਦੇ ਅੰਦਰ ਨਵੇਂ ਰੁਜ਼ਗਾਰ ਦੇ ਅ, ਜਿਹੜੇ ਉਹ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਆ। ਸੋ ਇਹਦੇ ਨਾਲ ਦੀ ਨਾਲ ਅ, ਮੇਰੇ ਜੰਗਲਾਤ ਮਹਿਕਮੇ ਦੇ ਅੰਦਰ ਅ, ਜਿਹੜਾ ਉਹ ਪਿਛਲੇ ਦਿਨੀਂ ਕੈਬਨਿਟ ਦੀ ਮੀਟਿੰਗ ਨੇ ਤਿੰਨ ਸੌ ਅਠੱਤਰ ਅ, ਪੰਜਾਬ ਦੇ ਕਿਰਤੀ ਕਾਮੇ, ਜਿਹੜੇ ਕਈ ਕਈ ਸਾਲਾਂ ਤੋਂ ਜੰਗਲਾਤ ਮਹਿਕਮੇ ਦੇ ਅੰਦਰ ਬਤੌਰ ਡੇਲੀ ਵੇਜ ਕੰਮ ਕਰਦੇ ਸਨ, ਪਰ ਪੁਰਾਣੀਆਂ ਸਰਕਾਰਾਂ ਦੀ ਅ, ਨਲਾਇਕੀ ਕਰਕੇ, ਅ, ਉਹਨਾਂ ਦੀ ਬੇਰੁਖੀ ਕਰਕੇ ਇਹਨਾਂ ਨੂੰ ਪੱਕੇ ਨਹੀਂ ਸੀ ਕੀਤਾ ਜਾ ਚੁੱਕਿਆ। ਸੋ ਅ, ਮੈਨੂੰ ਇਸ ਗੱਲ ਦੀ ਅ, ਜਿਹੜੀ ਆ ਉਹ ਵੱਡਾ ਮਾਣ ਹੈ ਕਿ ਫੋਰੈਸਟ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਨੇ ਤਿੰਨ ਸੌ ਅਠੱਤਰ ਅ, ਜਿਹੜੇ ਉਹ ਅ, ਕਾਮੇ ਆ, ਅ, ਜਿਹੜੇ ਡੇਲੀ ਵੇਜ ਸਨ, ਉਹਨਾਂ ਨੂੰ ਰੈਗੂਲਰ ਕਰਨ ਦਾ ਬੜਾ ਇਤਿਹਾਸਕ ਅ, ਫੈਸਲਾ ਕੀਤਾ ਕੈਬਨਿਟ ਦੇ ਅੰਦਰ। ਸੋ ਅ, ਬਹੁਤ ਜਲਦੀ ਇਹਨਾਂ ਨੂੰ ਅ, ਮਾਨ ਸਾਹਿਬ ਵੱਲੋਂ ਨਿਯੁਕਤੀ ਪੱਤਰ ਵੀ ਮਿਲਣਗੇ। ਸੋ ਮੈਂ ਜਿੱਥੇ ਇਹਨਾਂ ਸਾਰੇ ਹੀ ਡੇਲੀ ਵੇਜ ਕਾਮਿਆਂ ਨੂੰ ਅ, ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਉੱਥੇ ਨਾਲ ਮੈਂ ਇਹ ਵੀ ਸਮਝਦਾ ਕਿ ਇਹਦੇ ਨਾਲ ਫੋਰੈਸਟ ਦੇ ਅੰਦਰ ਨਵੀਂ ਊਰਜਾ ਅ, ਪੈਦਾ ਹੋਈ ਹੈ। ਸੋ ਅ, ਪੰਜਾਬ ਦੇ ਅੰਦਰ ਫੋਰੈਸਟ ਨੂੰ ਹੋਰ ਅ, ਬੁਲੰਦੀਆਂ ਤੇ ਲਿਜਾਣ ਦੇ ਲਈ ਨਵੀਂ ਊਰਜਾ ਦੇ ਨਾਲ ਅ, ਜਿਹੜਾ ਉਹ ਇਹ ਸਾਰੇ ਅ, ਕਾਮੇ ਕੰਮ ਕਰਨਗੇ। ਸੋ ਲਗਾਤਾਰ ਅ, ਪੰਜਾਬੀਆਂ ਦੇ ਜਿੱਥੇ ਵੱਖ-ਵੱਖ ਸਵਾਲਾਂ ਦੇ ਉੱਤੇ ਅ, ਸਾਡੇ ਵੱਲੋਂ ਉਹਨਾਂ ਨਾਲ ਚਰਚਾ ਕੀਤੀ ਜਾਂਦੀ ਆ, ਤੇ ਉਸ ਤੋਂ ਬਾਅਦ ਉਹਨੂੰ ਅਮਲ 'ਚ ਲਾਗੂ ਕਰਨ ਦੇ ਲਈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿੱਥੇ ਪੰਜਾਬ ਦੇ ਅੰਦਰ ਪਚਵੰਜਾ ਛਪੰਜਾ ਹਜ਼ਾਰ ਅ, ਪੰਜਾਬ ਦੇ ਨਵੇਂ ਨੌਜਵਾਨਾਂ ਨੂੰ ਕੰਮ ਦਿੱਤਾ, ਉਹਦੇ ਨਾਲ ਦੀ ਨਾਲ ਜਿਹੜਾ ਮਾਨ ਸਾਹਿਬ ਦਾ ਇੱਕ ਇਹ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਹੈ ਕਿ ਹੁਣ ਵਿਦੇਸ਼ਾਂ ਵੱਲ ਅ, ਜਾਣ ਦੀ ਬਜਾਏ ਪੰਜਾਬ ਦੇ ਅੰਦਰ ਹੀ ਢੁਕਵੇਂ ਰੁਜ਼ਗਾਰ ਜਿਹੜਾ ਸਰਕਾਰ ਉਹਦਾ ਪ੍ਰਬੰਧ ਕਰ ਰਹੀ ਹੈ। ਸੋ ਅ, ਉਸ ਕੜੀ ਵਜੋਂ ਉਸ ਦਿਸ਼ਾ ਦੇ ਵਿੱਚ ਇਹ ਜਿਹੜੇ ਕਾਮੇ ਪੱਕੇ ਕੀਤੇ ਗਏ ਆ, ਅ, ਇਹਨਾਂ ਨੂੰ ਨਾ ਕੇਵਲ ਹੁਣ ਇਹ ਪੱਕੇ ਹੋਏ ਆ, ਬਲਕਿ ਹਰ ਸਾਲ ਇਹਨਾਂ ਦੀਆਂ ਅ, ਇੰਕਰੀਮੈਂਟਾਂ ਲੱਗਿਆ ਕਰਨਗੀਆਂ, ਇਹਨਾਂ ਦੇ ਟੀਏ ਡੀਏ ਬਣਿਆ ਕਰਨਗੇ। ਸੋ ਇਹਨਾਂ ਸਾਰੇ ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਤੇ ਮੈਂ ਆਸ ਕਰਦਾ, ਉਮੀਦ ਕਰਦਾ ਕਿ ਇਹ ਸਾਰੇ ਕਾਮੇ ਜਿਹੜੇ ਆ ਹੋਰ ਮਤਲਬ ਦਲੇਰੀ ਤੇ ਹਿੰਮਤ ਦੇ ਨਾਲ ਪੰਜਾਬ ਦੇ ਅੰਦਰ ਫੋਰੈਸਟ ਨੂੰ ਡਿਵੈਲਪ ਕਰਨ ਦੇ ਵਿੱਚ ਆਪਣੀ ਵੱਡੀ ਭੂਮਿਕਾ ਅਦਾ ਕਰਨਗੇ। ਸਾਰੇ ਕਾਮਿਆਂ ਨੂੰ ਅ, ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ।